ਹਾਂਜੀ ਬਿਹਰ ਅਲਪਾਈਨ ਦੇ ਵਿੱਚ ਚੈੱਕ ਕਰੋ ਜੀ ਕਾਫੀ ਨੰਬਰ ਏਕੇਟੈਕ ਬ੍ਰਾਂਡ ਦਾ ਨਾਲ ਸ਼ਾਲ ਦੇ ਨਾਲ ਲੈ ਕੇ ਆ ਗਏ ਜੀ ਬਹੁਤ ਵੱਡੇ ਤਮਾਕੀਆ ਆਫਰ ਦੇ ਵਿੱਚ ਰੰਗ ਆਉਣਗੇ 4 ਆਪਣੇ ਕੋਲ ਸਾਰਾ ਮਾਲ ਸਰਦੀ ਵਾਲਾ ਜੀ ਆ ਗਿਆ ਔਰ ਬਹੁਤ ਵੱਡੀ ਸੇਲ ਲਾਤੀ ਜੇ ਆਪਣੇ ਅਲੀਸ਼ਰ ਸ਼ੋਰੂਮ ਤੇ ਜਲਦੀ ਆ ਜੀ ਵਿਜ਼ਿਟ ਕਰ ਲਓ ਜੀ ਸਰਦੀਆਂ ਦਾ ਫਾਇਦੇ ਨਾਲ ਕਪੜਾ ਲੈਣਾ ਜੇ ਸਾਰਾ ਬ੍ਰਾਂਡ ਮਿਲਾਂ ਦਾ ਸੂਟ ਆਊਗਾ ਜੀ ਏਕੇਟੈਕ ਬ੍ਰਾਂਡ ਦਾ ਪਿਓਰ ਅਲਪਾਈਨ ਦਾ ਸੂਟ ਹੈ ਫੁੱਲ ਗਰੰਟਡ ਕਪੜਾ ਆਲ ਓਵਰ ਸੂਟ 5 ਮੀਟਰ ਹੈ ਜੀ ਚੈੱਕ ਦਾ ਡਿਜ਼ਾਈਨ ਹੈ ਬਹੁਤ ਵਧੀਆ ਡਿਜ਼ਾਈਨ ਹੈ ਸੁਪਰ ਹਿੱਟ ਡਿਜ਼ਾਈਨ ਹੈ ਸਾਡਾ ਲ ਲੋ ਜੀ ਦੁਬਾਰਾ ਸਾਡੇ ਕੋਲ ਸੇਲ ਸ਼ੁਰੂ ਹੋ ਗਈ ਜੀ ਸਰਦੀਆਂ ਦੇ ਕੱਪੜਿਆਂ ਦੀ ਜਲਦੀ ਜਲਦੀ ਵਿਜ਼ਿਟ ਕਰੋ ਜੀ ਅਲਿਸ਼ਾਨ ਸ਼ੋਰੂਮ ਭੀਖੀ ਨਾਲ ਆਉਗਾ ਛੋਟ 20 ਮੀਟਰ ਦਾ ਜੀ ਪ੍ਰੋਪਰ 20 ਮੀਟਰ ਦਾ ਸ਼ਾਲ ਹੈ ਜੀ ਕੋਲ ਕੋ ਖੁੱਲਾ ਡੁੱਲਾ ਸ਼ਾਲ ਲਾਉਗਾ 5 ਮੀਟਰ ਆਉਗਾ ਸੂਟ ਪਿੰਕ ਕਲਰਾਂ ਦੇ ਵਿੱਚ ਏਕੇ ਟੈਕਸ ਬ੍ਰਾਂਡ ਦੇ ਸੂਟਾਂ ਦੀ ਪਾਰੀ ਸੇਲ ਸ਼ੁਰੂ ਹੋ ਗਈ ਜੀ ਮੈਂ ਕਹਿੰਦਾ ਜਲਦੀ ਜਲਦੀ ਵਿਜ਼ਿਟ ਕਰ ਲਓ ਫੇਰ ਨਾ ਕਿਤੇ ਅਸੀਂ ਰਹਿ ਗਏ ਹੁਣ ਜਲਦੀ ਜਲਦੀ ਪਹੁੰਚ ਜਾਓ ਜੀ ਜਿਹੜੇ ਦੂਰ ਨੇੜੇ ਦੇ ਨੇ ਮੈਂ ਕਹਿੰਦਾ ਵੱਡਾ ਫਟਾ ਫਾਇਦਾ ਹੋਊਗਾ ਸੋਟਾ ਜੀ ਜਲਦੀ ਜਲਦੀ ਪਹੁੰਚੋ ਅਲੀ ਸ਼ ਇਹਨਾਂ ਨੇ ਆਨਲਾਈਨ ਆਰਡਰ ਬੁੱਕ ਕਰਨਾ ਆਨਲਾਈਨ ਆਰਡਰ ਬੁੱਕ ਕਰਾ ਲਓ ਜੀ ਸ਼ਿਪਿੰਗ ਚਾਰਜ ਹੈਗਾ ਜੀ 100 ਦੇ 60 ਰੁਪਏ 2 ਦੇ 100 ਰੁਪਿਆ ਜੀ 3 ਦਾ 150 50 ਰੁਪਏ ਸੂਟ ਲੱਗੂ ਜੀ ਇਹ ਤੋਂ ਬਾਅਦ ਲਓ ਜੀ ਆਨਲਾਈਨ ਪੇਮੈਂਟ ਤੇ ਆਰਡਰ ਲੈ ਜਾਊਗਾ ਜੀ ਲਓ ਜੀ ਰੰਗ ਆ ਗਿਆ ਰੰਗ ਆ ਗਿਆ ਰੈੱਡ ਕਲਰ ਦੇ ਵਿੱਚ ਜਲਦੀ ਜਲਦੀ ਰੰਗ ਦੇ ਇੱਕ ਕਿਲੋ ਜਿਹੜਾ ਨੇ ਬੁੱਕ ਕਰਾਉਣਾ ਜਲਦੀ ਜਲਦੀ ਬੁੱਕ ਕਰਵਾ ਲਓ ਜੀ ਵਿਜ਼ਿਟ ਕਰਨਾ ਵਿਜ਼ਿਟ ਕਰ ਲਓ ਜੀ ਚਾਰ ਕਲਰ ਨੇ ਚਾਰੇ ਕਲਰ ਬਹੁਤ ਸੋਹਣੇ ਨੇ ਬ੍ਰਾਂਡ ਦਾ ਮਾਲ ਹੈ ਜੀ ਸੇਲ ਸ਼ੁਰੂ ਹੋ ਗਈ ਏਕ ਟੱਚ ਬ੍ਰਾਂਡ ਦੇ ਸੂ ਜਲਦੀ ਆਪਦੀ ਪਹੁੰਚੋ ਜੀ ਸੇਲ ਸ਼ੁਰੂ ਹੋਏ 19-9 ਤੋਂ 19-9-2024 ਸ਼ੌਣ ਲਾ